ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਤੇ ਬਾਕੀ ਕੱਖ ਇਹਨਾਂ ਨੂੰ ਘੇਰਾ ਪਾ ਦਿੱਤੀ ਆਪਾਂ ਮੱਝਾਂ ਨੂੰ, ਤੇ ਹੁਣ ਆਪਾਂ ਧਾਰਾ ਚੋਣ ਲੱਗਾਂਗੇ। ਪਹਿਲਾਂ ਇਹਦੀ ਚੋਵਾਂਗੇ। ਬਾਕੀ ਕੱਖ ਥੋੜੇ ਥੋੜੇ ਪਏ ਨੇ ਇਹਨਾਂ ਮੂਹਰੇ, ਥੋੜੇ ਥੋੜੇ ਹੋਰ ਪਾ ਦਿੰਨੇ ਆ। ਹਾਂਜੀ, ਧਾਰਾ ਧੂਰਾ ਚੋਲੀਆਂ ਤੇ ਕੱਖ ਕੰਡਾ ਪਾਤਾ ਸੀਗਾ ਤੇ ਹੁਣ ਪਾਣੀ ਪਿਲਾਈ ਜਾਂਦੇ ਆ। ਦੇਖੋ, ਬਾਕੀ ਮੈਂ ਸਲੇਟ ਖੜਦੀ ਆ, ਬਾਕੀ ਇਹਦੇ ਥਣਾਂ ਤੇ ਲਾਤੀ ਦਵਾਈ, ਤੇ ਥਣਾਂ ਵਾਸਤੇ ਆਪਾਂ ਨੇ ਇਹਦੀ ਦਵਾਈ ਤਿਆਰ ਕਰੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਜੀ, ਇਹਦੇ ਵਿੱਚ ਦੋ ਤਿੰਨ ਸੀਸੀਆਂ ਜਿਹੀਆਂ ਮਿਲਾ ਕੇ ਤਿਆਰ ਕਰੀ ਹੋਈ ਹੈ, ਤੇ ਬਾਕੀ ਇੱਕ ਇਹਨੂੰ ਬੂੰਦਾ ਜਿਹੀ ਵਾਲੀ ਦਵਾਈ ਦਿੰਦੇ ਹਾਂ। ਬਾਕੀ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਹੀ ਖੜੇ ਨੇ। ਤੇ ਇੱਕ ਇਹ ਆਪਣੀ ਝੋਟੀ ਖੰਘ ਜੀ ਹੌਂਕਦੀ ਜੀ ਆ, ਇੱਕੋ ਲਖਤ ਖੰਘ ਜੀ ਕਰਦੀ ਆ, ਪਤਾ ਨਹੀਂ ਨਵੀਂ ਤੂੜੀ ਕਰਕੇ ਕਰਦੀ ਆ, ਪਤਾ ਨਹੀਂ ਕੀ ਚੱਕਰ ਹੈ, ਸ਼ਾਇਦ ਨਵੀਂ ਤੂੜੀ ਕਰਕੇ ਕਰਦੀ ਹੈਗੀ। ਬਾਕੀ ਇੱਧਰ ਖੜੇ ਨੇ ਡੰਗਰ ਪਸ਼ੂ, ਤੇ ਹੁਣ ਆਪਾਂ ਚੱਲਾਂਗੇ ਜੀ ਖੇਤ, ਨਾਲ ਤਾਂ ਲਿਆਵਾਂਗੇ ਹਰਾ ਹੁਰਾ, ਤੇ ਨਾਲੇ ਇੱਕ ਦੋ ਕੰਮ ਜਿਹੇ ਨੇ ਖੇਤ, ਉਹ ਨਿਬੇੜ ਕੇ ਆਵਾਂਗੇ। ਤੇ ਰੇਹੜੀ ਪਰ ਰੱਖੀ ਆਪਾਂ ਗੋਹੇ ਦੀ, ਖੇਤ ਲਾ ਆਵਾਂਗੇ ਗੋਹਾ। ਤੇ ਬਾਕੀ ਆਪਾਂ ਨੂੰ ਸਪੋਰਟ ਕਰਦੇ ਰਿਹਾ ਕਰੋ ਜੀ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਇੱਕ ਮੱਝ ਹੋਰ ਲੈ ਲੈਣੀ ਆ। ਬਾਕੀ ਇੱਧਰ ਪੀ ਜਾਂਦੇ ਨੇ ਪਾਣੀ। ਤੇ ਵਿਸਾਲ ਨੂੰ ਫਿਲਹਾਲ ਹਜੇ ਤਾਂ ਆਪਾਂ ਬੜਾ ਕਾਫੀ ਪਾਈ ਜਾਂਦੇ ਹਾਂ, ਬੜਾ ਕਾਫੀ ਪਾਈ ਜਾਂਦੇ ਹਾਂ ਵਿਸਾਲ ਨੂੰ ਹਜੇ ਤੱਕ। ਬਾਕੀ ਥੋੜਾ ਜਿਹਾ ਰਹਿ ਗਿਆ ਵੀ ਖਤਮ ਹੋ ਜਾਊਗਾ ਤੇ ਹੋਰ ਲਿਆਵਾਂਗੇ ਜੀ। ਤੇ ਸੰਨੀ ਸੁੰਨੀ ਪਾ ਦਿੱਤੀ ਆਪਾਂ, ਸੰਨੀ ਸੁੰਨੀ ਪਾ ਕੇ ਬਾਹਰੇ ਬੰਨ੍ਹਤੀ ਤੇ ਸੰਨੀ ਸੁੰਨੀ ਖਾ ਲਈ ਤੀ ਇਹਨਾਂ ਨੇ। ਤੇ ਬਾਕੀ ਪਾਣੀ ਪੂਣੀ ਵੀ ਪਿਆ ਤਾਂ ਆਪਾਂ ਨੇ ਦੁਬਾਰੋਂ ਨਮਾਈਆਂ ਨਹੀਂ ਹੈਗੀਆਂ, ਹੁਣ ਆਪਾਂ ਪਹਿਲਾਂ ਨਮਾਤੀਆਂ ਤੀਆਂ। ਇੱਧਰ ਦੋਵੇਂ ਮਾਂ ਪੁੱਤ ਖੜੇ ਨੇ, ਦੇਖੋ। ਹੜਾ ਦੇਖੀ ਕਿਤੇ ਚੁੰਗ ਜੇ। ਤੇਰੀ। ਬਾਕੀ ਹੁਣ ਆਪਾਂ ਹਰਾ ਲਾ ਲੈਂਦੇ ਆ, ਫਿਰ ਛੇ ਕੁ ਵਜੇ ਪਾ ਦਾਂਗੇ ਇਹਨਾਂ ਨੂੰ। ਟਾਈਮ ਪੰਜ ਵੱਜ ਗਏ ਨੇ।
ਬਾਕੀ ਇਹਦਾ ਥਣ ਦਾ ਜਿੰਨਾ ਕੁ ਜ਼ਖਮ ਸੈੱਟ ਹੁੰਦਾ, ਉਨਾ ਕੁ ਫੇਰ ਉੱਚੜ ਜਾਂਦਾ ਜੀ, ਤਕਲੀਫ ਮੰਨਦੀ ਆ। ਤੇ ਬਾਕੀ ਆਪਾਂ ਹਰਾ ਹਰਾ ਲਾ ਦਈਏ, ਫਿਰ ਪਾ ਦਾਂਗੇ ਇਹਨਾਂ ਨੂੰ। ਆਹ ਸੰਨੀ ਸੁੰਨੀ ਜੀ ਸਾਰੀ ਚੱਕ ਲੈਣੀ ਹੈ ਇਹਨਾਂ ਦੇ ਮੂਹਰੋਂ। ਬਾਕੀ ਮਿਲਦੇ ਆਪਾਂ ਤੁਹਾਨੂੰ ਫੇਰ ਹਰਾ ਹਰਾ ਲਾ ਕੇ। ਨਾਲ ਆਪਾਂ ਅੰਦਰੇ ਬੰਨਤਾ ਜੀ, ਉੱਥੇ ਥਣਾਂ ਦੇ ਮੂੰਹ ਲਾਈ ਗਿਆ ਮੈਂ ਇਸ ਦੇ ਅੰਦਰੇ ਬੰਨਤਾ ਆਪਾਂ। ਤੇ ਬਾਕੀ ਇਹਨਾਂ ਲਈ ਆਪਾਂ ਫੀਡ ਵੀ ਲੈ ਕੇ ਆਉਣੀ ਹੈਗੀ, ਸੰਜਨ ਦੀ ਫੀਡ ਲੈ ਕੇ ਆਉਣੀ ਆ। ਪਹਿਲਾਂ ਆਪਾਂ ਗਦਾ ਗਦਾ ਇਕੱਠਾ ਕਰਕੇ ਸੰਨੀ ਸੁੰਨੀ ਚੱਕ ਕੇ ਫਿਰ ਮਿਲਦੇ ਆਪਾਂ ਤੁਹਾਨੂੰ। ਆਪਣੀ ਗਈ ਬਾਹਰੇ ਰਿੰਗੀ, ਫਿਰ ਆਪਾਂ ਬਾਹਰ ਅੰਦਰ ਕਰਤੀ ਤੇ ਵਿਸ਼ਾਲ ਬਾਹਰੇ ਕਰਤਾ। ਫਿਰ ਨਹੀਂ ਵਿਸ਼ਾਲ ਨੂੰ ਚੁੰਗ ਚੰਗਾ ਦਿੰਦੀ ਦੁੱਧ ਸਾਰਾ। ਬਾਕੀ ਸੰਨੀ ਵੀ ਕਰ ਰੱਖੀ ਆਪਾਂ ਇਕੱਠੀ ਤੇ ਹੁਣ ਚੱਕ ਲਈਏ ਸੰਨੀ। ਇੱਧਰ ਬੈਠੀ ਆ ਆਪਣੀ ਯੂਵੀ ਪੱਲੀ ਤੇ। ਯੂਵੀ ਹਟ। ਇੱਧਰ ਖੜੀਆਂ ਨੇ, ਬਾਕੀ ਤੁਸੀਂ ਸਾਰੀਆਂ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਨੂੰ ਸਪੋਰਟ ਕਰਦੇ ਰਿਹਾ ਕਰੋ, YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆਪਾਂ ਤੁਹਾਡੀ ਸਪੋਰਟ ਦੇ ਨਾਲ ਇੱਕ ਨਾ ਇੱਕ ਦਿਨ ਫਾਰਮ ਪਾਏ ਲੈਣਾ। ਬਾਕੀ ਪੱਖੇ ਵੀ ਲਵਾ ਦਿੱਤੇ ਗਏ ਆਪਾਂ ਇਹਨਾਂ ਲਈ। ਤੇ ਹੁਣ ਦੇਖਦੇ ਹਾਂ, ਇੱਕ ਅੱਧੇ ਦਿਨ ਚ ਫੁਹਾਰੇ ਲਾਉਣ ਦੀ ਸਲਾਹ ਕਰਦੇ ਹਾਂ। ਬਾਕੀ ਆਪਣਾ YouTube channel subscribe ਜ਼ਰੂਰ ਕਰ ਦਿਆ ਕਰੋ। ਆਹ ਸੰਨੀ ਇੱਥੇ ਇਕੱਠੀ ਕਰ ਲਈ ਆਪਾਂ ਨੇ ਤੇ ਹੁਣ ਆਪਾਂ ਇਹਨੂੰ ਭਰ ਕੇ ਹਰਾ ਲਾਈਏ ਤੇ ਛੇ ਕੁ ਵਜੇ ਪਾਵਾਂਗੇ ਆਪਾਂ ਇਹਨਾਂ ਨੂੰ ਹਰਾ। ਦੇਖਾਂਗੇ, ਨਹੀਂ ਫਿਰ ਹੁਣੀ ਭਰ ਦਾਂਗੇ ਖੁਰਲੀਆਂ, ਨਹੀਂ ਫਿਰ ਛੇ ਕੁ ਵਜੇ ਭਰ ਦਾਂਗੇ। ਹਾਂਜੀ ਮਿੱਤਰੋ, ਤੇ ਧਾਰਾ ਧੁਰਾ ਚੋਲੀਆਂ ਤੇ ਆਪਾਂ ਨੇ ਤੇ ਬਾਕੀ ਹੱਥ ਨੂੰ ਹੋ ਗਿਆ ਦੇਖੋ ਹੁਣ। ਤੇ ਇਹਨੂੰ ਦਵਾਈ ਵੀ ਦੇਤੀ ਤੇ ਇਹ ਉਹ ਕਰਨ ਲੱਗ ਗਈ ਜੀ, ਖੜਦੀ ਨਹੀਂ ਹੈਗੀ ਇਹ ਛੇਤੀ, ਮਸਾਂ ਕੱਢਦੀ ਹੈ। ਇਹਦੇ ਵਾਸਤੇ ਕੱਲ੍ਹ ਨੂੰ ਲਿਆਉਣੇ ਆ ਸੀ ਐਨ ਸੀ। ਤੇ ਬਾਕੀ ਫੀਡ ਵੀ ਨਹੀਂ ਲਿਆਂਦੀ ਗਈ ਇਹਨਾਂ ਦੀ, ਫੀਡ ਵੀ ਕੱਲ੍ਹ ਨੂੰ ਲਿਆਵਾਂਗੇ। ਬਾਕੀ ਇੱਧਰ ਇਹ ਬੈਠੀਆਂ ਨੇ ਸਾਰੀਆਂ ਤੇ ਇਹ ਖੜੀ ਹੋਈ ਹੈ, ਇਹਨੂੰ ਦਵਾਈ ਦੇਤੀ। ਤੇ ਇੱਧਰੋਂ ਵਿਸ਼ਾਲ ਖੜਿਆ, ਵਿਸ਼ਾਲ ਨੂੰ ਵੀ ਆਪਾਂ ਨੇ ਬੜਾ ਕਾਫੀਆ ਦਿੱਤਾ ਗਾ। ਥੱਲੇ ਡੋਲਤਾ ਥੋੜਾ ਜਿਹਾ ਤਾਂ ਇਹਨੇ, ਹਾਂ ਦੇਖੋ। ਬਾਕੀ ਇੱਧਰ ਇਹ ਮੈਸਾਂ ਬੈਠੀਆਂ ਨੇ। ਤੇ ਬਾਕੀ ਮਿੱਤਰੋ, ਆਪਾਂ ਨੂੰ ਸਪੋਰਟ ਕਰਦੇ ਰਿਹਾ ਕਰੋ ਤੇ ਆਪਣੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ YouTube channel ਨੂੰ ਵੀ ਸਬਸਕ੍ਰਾਈਬ ਕਰਿਆ ਕਰੋ।
ਆ ਇੰਨੇ ਕੁ ਨਾਲੇ ਆਪਾਂ ਨੂੰ ਹੌਸਲਾ ਜਿਹਾ ਹੋ ਜਾਂਦਾ ਗਾ ਅਤੇ ਆਪਾਂ ਰੋਜ਼ ਬਲੌਗ ਬਣਾਉਣ ਦੀ ਤੁਹਾਡੇ ਲਈ ਕੋਸ਼ਿਸ਼ ਕਰਦੇ ਰਿਹਾ ਕਰਾਂਗੇ। ਬਾਕੀ ਆਪਣੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਜੇ ਕੋਈ ਗਲਤੀ ਗੁਲਤੀ ਹੋ ਜਾਂਦੀ ਹੈ ਤਾਂ ਉਹ ਵੀ ਦੱਸ ਦਿਆ ਕਰੋ, ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਣੀ ਉਹ ਗਲਤੀ ਨੂੰ ਸੁਧਾਰ ਸਕੀਏ। ਅਤੇ ਬਾਕੀ ਹੁਣ ਦੇਖੋ ਖੁਰਲੀ ਇਹਨਾਂ ਦੀ ਜਮੀ ਸਾਫ਼ ਕਰੀ ਪਈ ਹੈ ਅਤੇ ਹੁਣ ਆਪਾਂ ਇਹਨਾਂ ਖਾਤਰ ਉੱਧਰਲੀ ਬਾਹਰਲੀ ਖੁਰਲੀ 'ਚ ਹਰਾ ਰਲਾ ਕੇ ਰੱਖ ਦਾਂਗੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ। ਬਾਕੀ ਸਪੋਰਟ ਕਰਦੇ ਰਿਹਾ ਕਰੋ, ਆਪਾਂ ਤੁਹਾਡੀ ਸਪੋਰਟ ਦੇ ਨਾਲ ਇੱਕ ਨਾ ਇੱਕ ਦਿਨ ਫਾਰਮ ਪਾ ਹੀ ਲੈਣਾ। ਅਤੇ ਮੈਸਾਂ ਆਪਾਂ ਹੋਰ ਵੀ ਲਿਆਉਣੀਆਂ ਨੇ, ਮੈਂਸ ਇੱਕ ਆਪਾਂ ਲਿਆਉਣੀ ਆ ਪੰਜ ਸੱਤ ਦਿਨਾਂ ਤੱਕ, ਦਸ ਬਾਰਾਂ ਦਿਨਾਂ ਤੱਕ ਲੈ ਆਉਣੀ ਆ। ਅਤੇ ਬਾਕੀ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਬਲੌਗ 'ਚ। ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੇ ਨਾਲ ਆਪਾਂ ਰੋਜ਼ ਬਲੌਗ ਪਾਉਂਦੇ ਰਿਹਾ ਕਰਾਂਗੇ। ਬਾਕੀ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਬਲੌਗ 'ਚ। ਧੰਨਵਾਦ।